ਨਾ ਤੁਸੀਂ ਫੋਨ ਠਾਉਂਦੇ ਹੋ ਨਾ ਤੁਸੀਂ ਸੰਪਰਕ ਦੇ ਵਿੱਚੋਂ ਦੋ ਮਿੰਟ ਸਾਦੀ ਲੱਗੀ ਆ ਆਪਾਂ ਕਿੱਥੇ ਦਿੰਦੀ ਆ ਆਪਾਂ ਦਿੰਨੇ ਕਿੱਥੇ ਦੱਸੋ ਸਾਦੀ ਤੁਹਾਨੂੰ ਪਤਾ ਨਹੀਂ ਹੜਾ ਆ ਲੋਕਾਂ ਦੀ ਮਤ ਕੰਦਾ ਟਾਈਮ ਆਪਾਂ ਕਦੀ ਸੁੱਤੇ ਆ ਯਾਰ ਹੋਰੇ ਮੁੱਖ ਮੰਤਰੀ ਨੂੰ ਲੈ ਕੇ ਭੇਜਿਆ ਤੁਹਾਡਾ ਦੋ ਮਿੰਟ ਨਹੀਂ ਲੱਗਦੇ ਤੁਹਾਨੂੰ ਨੌਕਰੀ ਤੋਂ ਉਹਨਾਂ ਨੇ ਡਿਸਕਸ ਕਰ ਦੇਣਾ ਆ ਕੱਲਾ ਤੁਹਾਨੂੰ ਆ ਜਿਹੜਾ ਆ ਸਕੀ ਨਾਲ ਆਹੀ ਇਹ ਕਲੀਨ ਕਰ ਲਈ ਕਿਹਾ ਹੈ ਇਹ ਕੀ ਡਿਊਟੀ ਲਈ ਤੁਹਾਡੇ ਕੋ ਨਹੀਂ ਹੋਈ ਸਰ ਕੰਮ ਕਰਨਾ ਹੈ ਹਾਂ ਸਵੇਰੇ 6 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਸਾਡੇ ਨਾਲ ਰਹਿਣਾ ਹਾਂ ਉਹ ਡੱਕੇ ਨਿਕਲ ਜਾਣ ਦੇ ਉਹ ਦੇਖੋ ਡੱਕੇ ਇਹ ਤਾਂ ਨਿਕਲੇ ਸਾਰਾ ਪਾਣੀ ਨਿਕਲ ਜਾਣਾ ਇਹ ਤੋਂ ਸਾਰਾ ਨਿਕਲ ਜਾਣਾ ਇੰਨਾ ਦੱਕਾ ਦੱਕੇ ਕਢਾ ਦਿਓ ਮਸ਼ੀਨ ਨਾਲ ਮਸ਼ੀਨ ਮਸ਼ੀਨ ਪਿੱਛੇ ਉਹ ਡੰਗਰ ਇੱਕ ਕਿੱਥੇ ਮਸ਼ੀਨ ਲੱਗੀ ਆ ਮਰੀ ਉੱਥੇ ਮੱਜੇ ਜੀ ਉਹ ਮੱਜੇ ਨੇ ਅਗਲੇ ਬੰਦੇ ਉਹਨੂੰ ਮਸ਼ੀਨ ਦਸੋਂ ਹੁਣੇ ਸਦੋ ਇੱਥੇ ਮਸ਼ੀਨ ਮੇਰੇ ਸਾਹਮਣੇ ਸਦੋ ਹੁਣੇ ਹਾਂ ਤੁਸੀਂ ਕਹਿੰਦੇ ਹੁਣੇ ਸਦੋ ਸੱਜੇ ਯੇ ਸਰ ਇਹ ਤਿੰਨ ਮਸ਼ੀਨ ਲੈਣਾ ਹਾਂਜੀ ਸਰ ਇੱਕ ਪਿੱਛੇ ਲੱਗੀ ਸਰ ਇੱਕ ਥੱਲੇ ਭੇਜ ਦਿਓ ਸਰ ਸਲਦੀ ਭਾਓ ਇਹਨੂੰ ਖਾਲੀ ਕਰੀਏ ਇੱਥੋਂ ਦੇਖੋ ਆਪਾਂ ਨੂੰ ਗਊਸ਼ਾਲਾ ਦੇ ਵਿੱਚ ਪਾਣੀ ਵੜ ਗਿਆ ਯਾਰ 2.25 ਚੰਗੇ ਬੰਦੇ ਤੁਸੀਂ ਹਾਂ ਰੋ ਜੀ ਅੱਜ ਤੋਂ ਬਾਅਦ ਡਿਊਟੀ ਤੋਂ ਕਟਾਈ ਕੀਤੀ ਮੋਹੰਤ ਨੂੰ ਲੈ ਕੇ ਭੇਜੂਗਾ ਸਮਝ ਗਈ ਗੀ ਗੱਲ ਇਹ ਮੇਰੀ ਨੋਟ ਕਰ ਲਓ ਕੱਲ ਡਿਊਟੀ ਹੈ ਡਿਊਟੀ ਡਿਊਟੀ ਕਰਨੀ ਆਪਾਂ ਆ ਲੋਕ ਦੇਖੋ ਕਿੰਨੇ ਬਜਾਦੇ ਓਕੇ ਹੁੰਦੇ ਆ ਆਪਾਂ ਘਰੀ ਬੈਠੇ ਜੀ ਆ